ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, ਤਾਂ ਅਸੀਂ ਇਸ ਵਕਤ ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਹਾਂ। ਖਾਸ ਤੌਰ ਤੇ ਅਸੀਂ ਇਲੈਕਸ਼ਨ ਨੂੰ ਲੈ ਕੇ ਖੜੇ ਹਾਂ। ਇਸ ਵਿੱਚ ਸਾਡੇ ਵਿੱਚ ਪੰਜਾਬ ਦੀ ਉਹ ਬੁਲੰਦ ਆਵਾਜ਼ ਇਸ ਟਾਈਮ ਖੜੇ ਕਿ ਲੁਧਿਆਣਾ ਇਲੈਕਸ਼ਨ ਲੈ ਕੇ ਕੀ ਕੀ ਚੱਲ ਰਿਹਾ। ਮੈਡਮ ਰਣਦੀਪ ਜੀ, ਮੈਡਮ ਰਣਦੀਪ ਜੀ, ਇੱਕ ਵਾਰੀ ਫਿਰ ਤੋਂ ਤੁਹਾਡਾ ਆਮਨੇ ਸਾਹਮਣੇ ਵਿੱਚ ਸਵਾਗਤ ਕੀਤਾ ਜਾਂਦਾ ਹੈ।
Thank you so much ਜੀ।
ਮੈਡਮ, ਅਸੀਂ ਗੱਲ ਕਰੀਏ ਲੁਧਿਆਣੇ ਚੁਣਾਵ ਨੂੰ ਲੈ ਕੇ ਗੱਲ ਕਰੀਏ ਤੇ ਕਿਵੇਂ ਦੀਆਂ ਸਰਗਰਮੀਆਂ ਲੁਧਿਆਣੇ ਵਿੱਚ ਤੇ ਕਿਵੇਂ ਦਾ ਕੀ ਲੱਗ ਰਿਹਾ ਮਾਹੌਲ?
ਬਹੁਤ ਵਧੀਆ ਮਾਹੌਲ ਹੈ ਜੀ, ਸਾਰਾ Bharat Bhusan Ashu ਜੀ ਦੇ ਹੱਕ ਵਿੱਚ ਹੀ ਮਾਹੌਲ ਹੈ। ਜੀ। Because ਲੋਕਾਂ ਨੂੰ ਬਹੁਤ ਦੇਰ ਤੋਂ ਇਸ ਚੀਜ਼ ਦੀ ਉਡੀਕ ਸੀਗੀ। ਜੀ। ਕਿਉਂਕਿ ਜੋ ਆਮ ਆਦਮੀ ਸਰਕਾਰ ਲੈ ਕੇ ਆਈ ਹੈ, ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ, ਉਹਨਾਂ ਨੇ ਕਹਿੰਦੇ ਸੀ ਕਰਪਸ਼ਨ ਖਤਮ ਕਰਾਂਗੇ, ਬਟ ਮੈਨੂੰ ਲੱਗਦਾ ਕਰਪਸ਼ਨ ਜ਼ਿਆਦਾ ਵੱਧ ਗਈ ਹੈ। Bharat Bhusan Ashu ਇੱਕ ਜਿੱਦਾਂ ਹੁੰਦੀ ਹੈ ਨਾ ਲੁਧਿਆਣੇ ਲਈ, ਉਹ ਕਿਰਦਾਰ ਨੇ। ਜੀ। ਉਹਨਾਂ ਦਾ ਕਿਰਦਾਰ ਲੁਧਿਆਣੇ ਲਈ ਇੱਕ ਬਹੁਤ ਵਧੀਆ ਲਾਈਟ ਦੇ ਵਾਂਗੂ ਹੈ ਜੋ ਸ਼ਾਈਨ ਕਰਦੇ ਨੇ, ਜਿਨ੍ਹਾਂ ਨੇ ਲੁਧਿਆਣੇ ਨੂੰ ਇੰਨਾ ਕੁ ਸੁਧਾਰਤਾ। ਜੀ। ਤੇ ਲੋਕਾਂ ਨੂੰ ਹੁਣ ਉਹੀ ਆਸ ਇਹਨਾਂ ਤੋਂ ਸੀਗੀ, ਬਟ ਉਹ ਆਸ ਜਿਹੜੇ ਕਹਿੰਦੇ ਸੀ ਬਦਲਾਵ ਲਿਆਵਾਂਗੇ, ਬਦਲਾਵ ਲਿਆਵਾਂਗੇ, ਬਟ ਉੱਦਾਂ ਦਾ ਕੋਈ ਬਦਲਾਵ ਆਇਆ ਨਹੀਂ। ਜੀ। ਜੋ ਬਦਲਾਵ Bharat Bhusan Ashu ਨੇ ਲੈ ਕੇ ਆਂਦਾ। ਜੀ। ਕੋਵਿਡ ਦੇ ਟਾਈਮ ਵਿੱਚ ਮੇਰੇ ਖਿਆਲ ਨਾਲ ਸਾਰੇ ਮਿਨਿਸਟਰ, ਸਾਰੇ ਐਮਐਲਏ ਆਪਣੇ ਆਪਣੇ ਲੱਗੇ ਹੋਏ ਸੀਗੇ, ਪਰ ਇੱਕ ਆਸ਼ੂ ਫੈਮਿਲੀ ਸੀ ਜੋ ਆਪਣੀ ਵਾਈਫ ਦੇ ਨਾਲ ਵੀ ਲੱਗੇ ਰਹੇ, ਜੀ। ਜਿਨ੍ਹਾਂ ਨੇ ਐਜ਼ ਅ ਫੂਡ ਮਿਨਿਸਟਰ ਉਦੋਂ ਆਪਣੀ ਜੀ ਪੂਰੀ ਹਿੰਮਤ ਕੀਤੀ ਕਿ ਹਾਂ, ਮੈਂ ਆਪਣੀ ਜਨਤਾ ਨੂੰ ਪੂਰੀ ਫੈਸਿਲਿਟੀਜ਼ ਦੇਵਾਂ।
ਜੀ ਮੈਡਮ, ਆਸ਼ੂ ਦੇ ਨੇ ਲੋਕ ਕਿਉਂ ਪਹਿਚਾਣਦੇ? ਆਸ਼ੂ ਨੇ ਏਦਾਂ ਦੇ ਕਿਹੜੇ ਕੰਮ ਕੀਤੇ ਲੁਧਿਆਣੇ ਵਾਲੇ ਉਹਨਾਂ ਨੂੰ ਵੋਟ ਪਾਣ?
ਆਸ਼ੂ ਜੀ ਨੇ ਲੁਧਿਆਣਾ ਬਹੁਤ ਅੱਛਾ ਡਿਵੈਲਪ ਕੀਤਾ। ਜੀ। ਜਿੰਨੇ ਵੀ ਬ੍ਰਿਜ ਬਣੇ ਨੇ ਹੁਣ, ਬਹੁਤ ਅੱਛੇ ਪਾਰਕ ਬਣੇ ਨੇ, ਉਹ ਆਸ਼ੂ ਜੀ ਦੀ ਬਦੌਲਤ ਨੇ। ਜੀ। ਕਮਿਊਨਿਟੀ ਸੈਂਟਰਸ ਬਹੁਤ ਅੱਛੇ ਬਣਾਤੇ ਉਹਨਾਂ ਨੇ। ਜੀ। ਸਭ ਤੋਂ ਵੱਡੀ ਗੱਲ ਕਿ ਉਹਨਾਂ ਦੇ ਘਰ ਜੇ ਕੋਈ ਆਂਦਾ ਤਾਂ ਉਹਦੀ ਸੁਣਵਾਈ ਹੁੰਦੀ ਹੈ। ਜੀ। ਠੀਕ ਆ, ਲੋਕੀ ਕਈ ਗਲਤ ਵੀ ਬੋਲਦੇ ਨੇ, ਬਟ ਮੈਨੂੰ ਲੱਗਦਾ ਕਿ ਉਹ ਦੂਰੋਂ ਦੂਰੋਂ ਦੇਖੀ ਹੋਈ ਇੱਕ ਝਲਕ ਆ, ਬਟ ਅਗਰ ਨੇੜੇ ਜਾ ਕੇ ਦੇਖੋ ਤਾਂ Bharat Bhusan Ashu ਇੱਕ ਇਹੋ ਜਿਹਾ ਕਿਰਦਾਰ ਆ। ਜੀ। ਤੇ ਉਹ ਕਹਿੰਦੇ ਆ ਨਾ, ਬੰਦਾ ਬੜਬੋਲਾ ਹੋ ਜਾਂਦਾ ਕਈ ਵਾਰ, ਪਰ ਦਿਲ ਦਾ ਸਾਫ਼ ਆ। ਜੀ। ਜੇ ਤੁਸੀਂ ਉਹਨਾਂ ਨੂੰ ਇੱਕ ਵਾਰ ਕੰਮ ਕਹੋਗੇ, ਉਹਨਾਂ ਦੇ ਜ਼ਿਹਨ 'ਚ ਰਹਿੰਦਾ ਉਹ ਕੰਮ ਕਿ ਮੈਂ ਇਹਦਾ ਕੰਮ, ਮੇਰੇ ਖਿਆਲ ਨਾਲ ਕੰਮ ਦੱਸਣ ਵਾਲਾ ਬੰਦਾ ਭੁੱਲ ਜਾਂਦਾ, ਉਹਨਾਂ ਨੂੰ ਯਾਦ ਰਹਿੰਦਾ ਬਈ ਤੂੰ ਇਹ ਕੰਮ ਕਿਹਾ ਸੀ, ਉਹ ਹੋਇਆ ਨਹੀਂ ਹਲੇ, ਹੋ ਗਿਆ ਕਿ ਨਹੀਂ ਹੋ ਗਿਆ। ਇੰਨੇ ਅਟੈਚ।
3 ਸਾਲ ਆਪ ਦੀ ਸਰਕਾਰ ਰਹੀ ਹੈ, Bharat Bhusan Ashu ਜੀ ਨੂੰ ਸਰਕਾਰਾਂ ਨੇ ਬੜਾ, ਕਹਿੰਦੇ ਨੇ ਕਿ ਬਹੁਤ, ਮੈਂ ਸ਼ਬਦ ਨਹੀਂ ਅਸੀਂ ਕਿਸ ਤਰੀਕੇ ਨਾਲ, ਬਹੁਤ ਜ਼ਿਆਦਾ ਇਹਨਾਂ ਨੂੰ ਕਿਸੇ ਤਰੀਕੇ ਨਾਲ, ਆਸ਼ੂ ਜੀ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਫਿਰ ਵੀ ਉਹ ਬੁਲੰਦ ਆਵਾਜ਼ ਉਵੇਂ ਦੀ ਉਵੇਂ ਦੀ ਖੜੀ ਹੈ। ਕੀ ਲੱਗਦਾ ਕਿ 1,70,000 ਵੋਟਾਂ ਦੇ ਵਿੱਚੋਂ ਆਸ਼ੂ ਜੀ ਆਪਣੀ ਜਿੱਤ ਪ੍ਰਾਪਤ ਕਰ ਸਕਦੇ ਨੇ?
ਤੁਹਾਨੂੰ ਲੱਗਦਾ ਕਦੇ ਸ਼ੇਰ ਨੂੰ ਜ਼ਿਆਦਾ ਦੇਰ ਕੈਦ ਕਰਕੇ ਰੱਖਿਆ ਜਾ ਸਕਦਾ?
ਜੀ ਨਹੀਂ, ਬਿਲਕੁਲ।
ਬਸ ਇਹ ਭਾਰਤ ਭੂਸ਼ਣ ਉਹ ਸ਼ੇਰ ਆ ਜਿਹਨੂੰ ਕੋਈ ਕੈਦ ਨਹੀਂ ਕਰ ਸਕਦਾ। ਜੀ। ਠੀਕ ਆ, ਸਰਕਾਰਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ, ਪਰ ਸਿੱਟਾ ਕੀ ਨਿਕਲਿਆ?
ਜੀ, ਜੀ।
ਇੱਕ ਖੱਜਲ ਖੁਆਰੀ ਸੀ, ਉਹਨਾਂ ਨੇ ਕਰਤੀ। ਜੀ। ਹੁਣ ਫੇਰ ਸ਼ੇਰ ਦਿਹਾੜ ਕੇ ਆ ਰਿਹਾ ਵਾ।
ਤੇ ਮੈਡਮ, ਖਾਸ ਲੁਧਿਆਣੇ ਸ਼ਹਿਰ 'ਚ ਤੁਹਾਨੂੰ ਕੀ ਲੱਗਦਾ, ਕਿਹੜੀ ਚੀਜ਼ ਦੀ ਆਮ ਜਨਤਾ ਨੂੰ ਜ਼ਿਆਦਾ ਜ਼ਰੂਰਤ ਹੈ, ਕਿਹੜੇ ਕਿਹੜੇ ਕੰਮ ਜਿਹੜੇ ਰਹਿੰਦੇ ਨੇ ਜਾਂ ਜਿਹੜੇ ਕਰਾਓਗੇ ਕਿ ਤੁਸੀਂ ਲੱਗਦਾ?
ਜਿਹੜੀ ਆਮ ਜਨਤਾ, ਉਹਨਾਂ ਨੂੰ ਛੋਟੇ ਛੋਟੇ ਕੰਮਾਂ ਲਈ ਬਹੁਤ ਭੱਜਣਾ ਪੈ ਰਿਹਾ।
ਜੀ ਜੀ ਬਿਲਕੁਲ।
ਜੋ ਆਸ਼ੂ ਜੀ ਦੇ ਦਫ਼ਤਰ ਵਿੱਚ ਹੀ ਹੋ ਜਾਂਦੇ।
ਜੀ। ਅੱਛਾ ਮੈਡਮ, ਮੈਂ ਦੇਖਿਆ ਕਿ ਅਸੀਂ ਆਸ਼ੂ ਦੇ ਦਫ਼ਤਰ 'ਚ ਬੈਠੇ ਹੋਏ ਸੀ ਕਿ ਆਮ ਜਨਤਾ ਇਹਨਾਂ ਕੋਲ ਕੰਮ ਆ ਰਹੀ ਹੈ, phone on the spot, on the spot ਹੀ ਹਰ ਇੱਕ ਨਾਲ ਗੱਲ ਕਰਕੇ, ਆਫੀਸਰ ਆ, ਚੇਅਰਮੈਨ ਆ, ਫਲਾਣਾ, ਔਨ the spot ਹੀ ਲੋਕਾਂ ਦੇ ਕੰਮ ਕਰਦਾ।
ਮੇਰੇ ਖਿਆਲ ਨਾਲ ਤੁਹਾਡੇ ਸਾਹਮਣੇ ਐਗਜ਼ਾਮਪਲ ਦੇਖ ਚੁੱਕੇ ਹੁਣ ਵੀ ਤੁਸੀਂ।
ਮੈਂ ਦੇਖ ਚੁੱਕਿਆ ਕਿ ਇਸੇ ਤਰੀਕੇ ਨਾਲ ਅਗਰ ਇਹ ਪਰਮਾਤਮਾ ਇਹਨਾਂ ਦੀ ਝੋਲੀ 'ਚ ਜਿੱਤ ਪਾਉਂਦੇ ਨੇ ਕਿ ਇਹ ਰੁਤਬਾ, ਇਹ ਉਹਨਾਂ ਦਾ ਵਿਵਹਾਰ ਜਨਤਾ ਨਾਲ ਸੇਮ ਰਹੇਗਾ ਕਿ ਜਾਂ ਧੌਣ 'ਚ ਸਰੀਆ ਵੀ ਆ ਸਕਦਾ? ਕਿਉਂਕਿ ਬੜੇ ਬੜੇ ਨੇਤਾ ਦੇਖਣੇ ਜਿਨ੍ਹਾਂ ਦੇ ਧੌਣ 'ਚ ਸਰੀਆ ਆ ਚੁੱਕਿਆ ਹੁੰਦਾ।
ਨਾ ਤਾਂ ਧੌਣ 'ਚ ਸਰੀਆ ਪਹਿਲਾਂ ਸੀ ਤੇ ਨਾ ਹੁਣ। ਇਹ ਕੁਛ ਆਪਣੀ ਮਾੜੀ ਸੋਚ ਆਪਾਂ ਕਹਿ ਦਿੰਦੇ ਆ। ਇੱਕ ਫੈਮਿਲੀ ਨੂੰ ਚਲਾਉਣ ਲਈ ਨਾ।
ਕਿਹਾ ਜਾਂਦਾ ਕਿ ਜਿੰਨੇ ਵੀ ਅਗਰ ਕੋਈ ਐਮਸੀ ਦੀ ਗੱਲ ਕਰੀਏ, ਲੀਡਰਾਂ ਦੀ ਗੱਲ ਕਰੀਏ, ਐਮਪੀ, ਮਿਨਿਸਟਰਾਂ ਦੀ ਗੱਲ ਕਰੀਏ, ਕਿ ਜਿੱਤਣ ਤੋਂ ਬਾਅਦ ਉਹਨਾਂ ਦੀ ਧੌਣ ਦੇ ਵਿੱਚ ਸਰੀਆ ਬਹੁਤ ਜਲਦੀ ਆਉਂਦਾ ਹੈ। ਜਾਂ ਜਿਵੇਂ ਤੁਹਾਡੇ ਮਿਨਿਸਟਰ ਲੁਧਿਆਣੇ ਦੀ ਗੱਲ ਕਰੀਏ, ਭਾਰਤ ਭੂਸ਼ਣ ਦੀ ਗੱਲ ਕਰੀਏ, ਕਿ ਇਸ ਤਰੀਕੇ ਦਾ ਇਹਨਾਂ ਦਾ ਕੋਈ
ਦੇਖੋ ਜੀ, ਨਾ ਤਾਂ ਪਹਿਲਾਂ ਧੌਣ 'ਚ ਸਰੀਆ ਸੀ ਤੇ ਨਾ ਹੁਣ। ਅਗਰ ਇੱਕ ਅੱਛੀ ਫੈਮਿਲੀ ਦੇਖੀ ਜਾਵੇ ਤਾਂ ਇੱਕ ਪਿਓ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਕਠੋਰ ਹੀ ਹੁੰਦਾ। ਪਰ ਉਹ ਆਪਣੀ ਫੈਮਿਲੀ ਨੂੰ ਐਦਾਂ ਸੰਭਾਲ ਕੇ ਰੱਖਦਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ, ਉਹਨਾਂ ਲਈ ਕੀਤੇ ਸਾਰੇ ਕੰਮ। ਤੇ Bharat Bhusan Ashu ਨੂੰ ਮੈਂ ਇੱਕ ਪਿਓ ਦਾ ਹੀ ਖਿਤਾਬ ਦੇ ਰਹੀ ਹਾਂ ਲੁਧਿਆਣੇ ਲਈ ਕਿ ਉਹ ਪਿਓ ਆ ਜਿਹੜਾ ਉੱਪਰੋਂ ਤਾਂ ਕਠੋਰ ਆ, ਬਟ ਅੰਦਰੋਂ ਉਹਨੂੰ ਇਹ ਆ ਕਿ ਮੇਰੇ ਲੁਧਿਆਣਾ ਨਿਵਾਸੀਆਂ ਨੂੰ ਕਦੇ ਕਿਸੇ ਚੀਜ਼ ਦੀ ਤਕਲੀਫ ਨਾ ਹੋਵੇ।
1,70,000 ਦੀ ਵੋਟ ਆ ਲੁਧਿਆਣਾ ਸ਼ਹਿਰ 'ਚ, ਜਿਹਦੇ ਵਿੱਚ ਹੁਣ ਤੁਹਾਨੂੰ ਸਾਰਿਆਂ ਨੂੰ ਮਿਹਨਤ ਕਰਨੀ ਪੈ ਰਹੀ ਹੈ। ਕਿਆ ਪੂਰੀ ਦੀ ਪੂਰੀ ਲੀਡਰਸ਼ਿਪ ਲੁਧਿਆਣੇ ਕੇ ਬੈਠੀ ਹੋਈ ਹੈ?
ਦੇਖੋ ਜੀ, ਲੀਡਰਸ਼ਿਪ ਨੇ ਤਾਂ ਆਉਣਾ ਹੀ ਆ। ਪ੍ਰੈਜ਼ੈਂਟ ਸਰਕਾਰ ਆ, ਉਹਨਾਂ ਨੇ ਤਾਂ ਆਪਣਾ ਵਾਹ ਲਾਣਾ ਹੀ ਆ। ਬਟ ਮੈਨੂੰ ਨਹੀਂ ਲੱਗਦਾ ਐਤਕਾਂ ਉਹ Bharat Bhusan Ashu ਨੂੰ ਹਰਾ ਪਾਣਗੇ।
ਮਤਲਬ ਟੱਕਰ ਕਿਹਦੇ ਨਾਲ ਮਹਿਸੂਸ ਕਰਦੇ ਹੋ ਕਿ ਇਸ ਟਾਈਮ ਟੱਕਰ ਸਾਡੀ ਇਹਦੇ ਨਾਲ ਹੈ?
ਟੱਕਰ ਤਾਂ ਦੇਖੋ ਸਰਕਾਰ ਨਾਲ ਹੀ ਆ। ਐਟ ਪ੍ਰੈਜ਼ੈਂਟ ਜਿਹੜੀ ਟੱਕਰ ਆ, ਉਹ ਸਰਕਾਰ ਨਾਲ ਹੀ ਆ। ਬਟ Bharat Bhusan Ashu ਦਾ ਜੋ ਪੱਲੜਾ ਨਾ, ਉਹ ਭਾਰੀ ਆ, because ਉਹਨਾਂ ਨੇ ਲੋਕਾਂ ਦੇ ਦਿਲਾਂ 'ਚ ਘਰ ਬਣਾਇਆ ਹੋਇਆ।
ਮੈਡਮ, ਸਰਕਾਰ ਨਾਲ ਟੱਕਰ ਆ ਤੇ ਤੁਹਾਨੂੰ ਪਤਾ ਕਿ ਪੂਰੀ ਦੀ ਪੂਰੀ ਸਰਕਾਰ ਆ ਕੇ ਲੁਧਿਆਣੇ ਬੈਠੇਗੀ ਭਾਰਤ ਭੂਸ਼ਣ ਜੀ ਨੂੰ ਹਰਾਉਣ ਵਾਸਤੇ, ਪੂਰੀ ਸਰਕਾਰ। ਪਰ ਜਿੱਥੇ ਪੂਰੀ ਸਰਕਾਰ ਆ ਕੇ ਬਹਿ ਜਾਂਦੀ ਹੈ, ਉੱਥੇ ਫਿਰ ਮਾਮਲਾ ਥੋੜਾ ਟਫ ਹੋ ਜਾਂਦਾ।
ਸਰਕਾਰ ਆ ਕੇ ਬੈਠੂਗੀ, ਲੋਕ ਤਾਂ ਨਹੀਂ ਬੈਠੇ ਉਹਨਾਂ ਨਾਲ। ਲੋਕ Bharat Bhusan Ashu ਨਾਲ ਨੇ।
ਕਿੰਨਾ ਕੁ ਵਿਸ਼ਵਾਸ ਲੋਕਾਂ ਤੇ, ਲੁਧਿਆਣੇ ਦੇ ਲੋਕਾਂ ਤੇ?
ਬਹੁਤ ਵਿਸ਼ਵਾਸ ਆ ਜੀ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਮੌਕਾ ਦੇ ਕੇ ਦੇਖਿਆ। ਬਦਲੇ ਵਿੱਚ ਧੱਕਾਸ਼ਾਹੀ ਬਰਦਾਸ਼ਤ ਹੋਈ ਆ, ਪੁਲਿਸ ਦੀ ਧੱਕਾਸ਼ਾਹੀ ਬਹੁਤ ਹੋ ਰਹੀ ਆ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ। ਅਸੀਂ ਹੁਣ ਸੇਫਲੀ ਲੇਡੀਜ਼, ਪਹਿਲਾਂ ਤਾਂ ਲੇਡੀਜ਼, ਹੁਣ ਤਾਂ ਜੈਂਟਸ ਵੀ ਨਹੀਂ ਸੇਫਲੀ ਜਾ ਸਕਦੇ।
ਲਾਅ ਐਂਡ ਆਰਡਰ ਦੀ ਗੱਲ ਕਰੀਏ, ਪੂਰੇ ਪੂਰੇ ਪੰਜਾਬ ਦੇ ਜਿਹੜੇ ਹਾਲਾਤ ਲਾਅ ਐਂਡ ਆਰਡਰ ਦੇ ਬਹੁਤ ਵਿਗੜ ਚੁੱਕੇ ਨੇ।
ਲਾਅ ਐਂਡ ਆਰਡਰ ਤਾਂ ਹੁਣ ਰਿਹਾ ਹੀ ਨਹੀਂ ਜੀ ਕੋਈ।
ਇੱਕ ਪਹਿਲਾਂ ਦਬਕਾ ਸੀ, ਜੋ ਕਾਂਗਰਸ ਦੀ ਸਰਕਾਰ ਸੀ, ਡਿਪਾਰਟਮੈਂਟ ਡਰਦੇ ਸੀਗੇ। ਉਹਨਾਂ ਨੂੰ ਪਤਾ ਸੀ ਕਿ ਸਾਡੇ ਮਿਨਿਸਟਰ ਨੇ ਜਿਹੜੇ, ਉਹਨਾਂ ਲਈ ਅਸੀਂ ਇੱਕ ਐਕਚੁਅਲ 'ਚ ਕੰਮ ਕਰਨਾ। ਮੈਨੂੰ ਨਹੀਂ ਲੱਗਦਾ ਕਿ ਇਹ ਇਸ ਸਰਕਾਰ ਵਿੱਚ ਕਿਸੇ ਦੀ ਪੰਜਾਬ ਲੈਵਲ ਤੋਂ ਚੱਲਦੀ ਹੈ। ਇੱਥੇ ਤਾਂ ਸਾਰੇ ਆਰਡਰ ਹੀ ਦਿੱਲੀ ਤੋਂ ਹੁੰਦੇ ਨੇ। ਹਰ ਸਰਕਾਰ ਹੀ ਦਿੱਲੀ ਤੋਂ ਚੱਲ ਰਹੀ ਹੈ।
ਜੀ ਬਿਲਕੁਲ ਦੋਸਤੋ, ਤੁਸੀਂ ਦੇਖ ਰਹੇ ਖਾਸ ਮੁਲਾਕਾਤ Aaj Tak Aamne Saamne। Madam, ਤੁਹਾਡਾ ਲੁਧਿਆਣਾ 1,70,000 ਵੋਟਰਾਂ ਨੂੰ ਤੁਹਾਡਾ ਖਾਸ ਤੌਰ ਤੇ ਤੁਹਾਡੀ ਕੀ ਅਪੀਲ ਕੀ ਹੈ?
ਮੇਰੀ ਲੁਧਿਆਣੇ ਦੇ ਨਿਵਾਸੀਆਂ ਨੂੰ ਇਹੀ ਅਪੀਲ ਹੈ, ਹੱਥ ਜੋੜ ਕੇ, ਇੱਕ ਮੌਕਾ ਤੁਹਾਨੂੰ ਦਿੱਤਾ ਸੀਗਾ ਆਮ ਆਦਮੀ ਪਾਰਟੀ ਨੇ ਕਿ ਸਾਨੂੰ ਲਿਆਓ, ਅਸੀਂ ਦਿਖਾਵਾਂਗੇ। ਉਹ ਦਿਖਾਵਾ ਤੁਸੀਂ ਦੇਖ ਚੁੱਕੇ ਹੋ, ਸਿਵਾਏ ਲੁੱਟ ਖੋਹ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਨੇ। ਤੇ ਮੈਂ ਸਿਰਫ ਇੰਨਾ ਕਹਿ ਰਹੀ ਹਾਂ ਕਿ ਦੁਬਾਰਾ ਤੁਹਾਨੂੰ ਇੱਕ ਮੌਕਾ ਮਿਲ ਰਿਹਾ ਕਾਂਗਰਸ ਨੂੰ ਲੈ ਕੇ ਆਉਣ ਦਾ, ਔਰ ਜੋ ਕਾਂਗਰਸ ਨੇ ਪੰਜਾਬ ਲਈ ਕੀਤਾ, ਕਿਸੇ ਨੇ ਨਹੀਂ ਕੀਤਾ। ਸੋ ਇਸ ਓਪਰਚੁਨਿਟੀ ਨੂੰ ਹੁਣ ਨਾ ਗਵਾਇਓ। Bharat Bhusan Ashu ਇੱਕ ਵਧੀਆ ਨੀਅਤ ਦੇ ਬੰਦੇ ਨੇ ਜੋ ਹਰੇਕ ਦੇ ਨਾਲ ਖੜੇ ਹੋਣ ਵਾਲੇ ਨੇ। ਜੇ ਉਹਨਾਂ ਨੇ ਕਿਹਾ ਕਿ ਇਹ ਕੰਮ ਹੋਏਗਾ ਤਾਂ ਹੋਏਗਾ। ਤਾਂ ਇਹੋ ਜਿਹੇ ਇਨਸਾਨ ਨੂੰ ਸਪੋਰਟ ਕਰਨਾ ਸਾਡੀ ਵੀ ਇੱਕ ਭਾਰਤੀ ਨਾਗਰਿਕ ਦੇ ਵਾਂਗੂ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹ ਕੈਂਡੀਡੇਟ ਨੂੰ ਚੁਣੀਏ ਜੋ ਸਾਡੇ ਨਾਲ ਖੜੇ ਔਰ ਸਾਡੇ ਸ਼ਹਿਰ ਦੀ ਇੱਜ਼ਤ ਨੂੰ ਹੋਰ ਵੀ ਵਧਾਵੇ ਕਿ ਇੱਕ ਐਮਐਲਏ ਨੇ ਸਾਰੀ ਸੁਸਾਇਟੀ ਨੂੰ ਚੇਂਜ ਕੀਤਾ।
ਜੀ ਦੋਸਤੋ, ਇੱਕ ਬੰਨੇ ਪੂਰੀ ਸਰਕਾਰ ਤੇ ਇੱਕ ਬੰਨੇ Bharat Bhusan Ashu ਜੀ। ਹੁਣ ਦੇਖਣਾ ਹੈ ਕਿ आओ देखें ज़रा किसमें है कितना दम। ਤੁਸੀਂ ਦੇਖ ਰਹੇ ਖਾਸ ਮੁਲਾਕਾਤ Aaj Tak Aamne Saamne ਲੁਧਿਆਣੇ ਤੋਂ।